ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਹੈ? ਬਹੁਤ ਸੋਹਣੇ ਸੋਹਣੇ ਭੈਣ ਭਰਾਵਾਂ ਦਾ ਚੈਨਲ ਦੇ ਉੱਤੇ ਬਹੁਤ ਬਹੁਤ ਸਵਾਗਤ ਹੈ ਜੀ। ਤੇ ਪਿਛਲੇ ਸਾਲ ਮਤਲਬ ਦੋ ਹਜ਼ਾਰ ਚੌਵੀ ਚ ਤਿੰਨ ਚਾਰ ਮਹੀਨਿਆਂ ਤੋਂ ਆਪਾਂ ਅ, ਲਗਾਤਾਰ ਤੁਹਾਨੂੰ ਵੀਡੀਓਜ਼ ਦੇ ਰਹੇ ਹਾਂ, ਤਿੰਨ ਕੁ ਮਹੀਨਿਆਂ ਤੋਂ, ਜਿਹਦੇ ਕਿ ਤੁਸੀਂ ਬਹੁਤ ਪਿਆਰ ਦਿੱਤਾ ਵੀਡੀਓਜ਼ ਨੂੰ, ਅ, ਬਹੁਤ ਸਾਰੇ ਫੀਡਬੈਕਸ ਦਿੱਤੇ ਕਿ ਤੁਹਾਨੂੰ ਬਹੁਤ ਫਾਇਦਾ ਵੀ ਹੋਇਆ। ਤੇ ਹੁਣ ਇਸ ਸਾਲ ਆਪਾਂ ਅ, ਨਵੇਂ ਸਾਲ ਦੇ ਵਿੱਚ ਐਂਟਰ ਕਰਕੇ ਤੇ ਨਵੇਂ ਟਾਰਗੇਟਸ ਫਿਕਸ ਕਰਾਂਗੇ। ਉਹਨਾਂ ਸਾਰੇ ਟਾਰਗੇਟਸ ਨੂੰ ਪੂਰਾ ਕਰਨ ਲਈ ਤੁਸੀਂ ਤੇ ਮੈਂ ਰਲ ਕੇ ਕੋਸ਼ਿਸ਼ ਕਰਾਂਗੇ ਤੇ ਡੈਫੀਨਿਟਲੀ ਅਸੀਂ ਉਹ ਸਾਰੇ ਟਾਰਗੇਟ ਪੂਰੇ ਕਰਾਂਗੇ। ਅ, ਇਸ ਸਾਲ ਸਾਡੇ ਜਿਹੜੇ ਟਾਰਗੇਟਸ ਹੋਣਗੇ, ਉਹਦੇ ਵਿੱਚ ਅ, ਜਿਹੜਾ ਮੈਂ ਮੇਨ ਟਾਰਗੇਟ ਲੈ ਕੇ ਚੱਲਾਂਗੀ ਉਹ ਹੋਊਗਾ ਅ, ਜ਼ਿੰਦਗੀ ਨੂੰ ਸੌਖੇ ਤੇ ਤਰੀਕੇ ਨਾਲ ਖੂਬਸੂਰਤ ਕਿਵੇਂ ਬਣਾਇਆ ਜਾਵੇ। ਸੌਖੀ ਵੀ ਰੱਖਣਾ ਹੈ ਤੇ ਖੂਬਸੂਰਤ ਵੀ ਬਣਾਉਣਾ ਹੈ ਬਿਨਾਂ ਪੈਸੇ ਤੋਂ, ਬਿਨਾਂ ਕੋਈ ਬਹੁਤੇ ਜ਼ਿਆਦਾ ਖਰਚ ਕੀਤੇ ਤੋਂ। ਤੇ ਉਹਦੇ ਵਾਸਤੇ ਮੈਂ ਤੁਹਾਡੇ ਲਈ ਬਹੁਤ ਸਾਰੇ ਆਈਡੀਆਜ਼ ਲੈ ਕੇ ਆਉਂਗੀ, ਬਹੁਤ ਸਾਰੀ ਗਾਈਡੈਂਸ ਤੁਹਾਨੂੰ ਦਿੰਦੀ ਰਹੂੰਗੀ ਟਾਈਮ ਟੂ ਟਾਈਮ। ਤੁਸੀਂ ਆਪਣੇ ਆਈਡੀਆਜ਼ ਵੀ ਮੇਰੇ ਨਾਲ ਸ਼ੇਅਰ ਕਰਦੇ ਰਹਿਣਾ ਹੈ ਤੇ ਲਗਾਤਾਰ ਮੇਰੇ ਨਾਲ ਬਣੇ ਰਹੋ। ਤੇ ਮੈਂ ਤੁਹਾਨੂੰ ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ, ਅ, ਇਸ ਸਾਲ ਦੇ ਵਿੱਚ ਆਪਾਂ ਹੈਲਥ ਦੀਆਂ ਵੀਡੀਓਜ਼ ਦਵਾਂਗੇ ਤੁਹਾਨੂੰ ਕਿ ਹੈਲਥ ਜਿਹੜੀ ਹੈ, ਕਈ ਵਾਰੀ ਅ, ਸਾਨੂੰ ਇਹ ਹੁੰਦਾ ਕਿ ਬਹੁਤ ਛੋਟੀ ਛੋਟੀਆਂ ਪ੍ਰੋਬਲਮਸ ਹੁੰਦੀਆਂ ਜਿਨ੍ਹਾਂ ਨੂੰ ਅਸੀਂ ਈਜ਼ੀਲੀ ਹੈਂਡਲ ਕਰ ਸਕਦੇ ਹਾਂ, ਬਟ ਸਿਰਫ ਜਾਣਕਾਰੀ ਅ, ਘੱਟ ਹੋਣ ਕਰਕੇ ਕਈ ਵਾਰੀ ਅਸੀਂ ਉਹਨਾਂ ਨੂੰ ਮੇਜਰ ਸਮਝ ਲੈਂਦੇ ਹਾਂ ਤੇ ਨਿੱਕੀ ਨਿੱਕੀ ਗੱਲ ਲਈ ਵੀ ਆਪਾਂ ਡਾਕਟਰਸ ਕੋਲ ਜਾਂਦੇ ਹਾਂ, ਤੇ ਜਿਹਦੇ ਕਰਕੇ ਸਾਡੇ ਖਰਚੇ ਵੀ ਜਿਹੜੇ ਆ ਉਹ ਵੱਧ ਜਾਂਦੇ ਆ। ਤੇ ਅਸੀਂ ਅ, ਜਿਵੇਂ ਅੱਜ ਇੱਕ ਭੈਣ ਨੇ ਮੈਨੂੰ ਅ, ਪਿਛਲੀ ਵੀਡੀਓ ਦੇ ਵਿੱਚ ਕੋਲੈਸਟਰੋਲ ਦਾ ਕਮੈਂਟ ਪਾਇਆ ਸੀ ਕਿ ਮੈਨੂੰ ਕੋਲੈਸਟਰੋਲ ਹੈਗਾ, ਤਾਂ ਉਹਦੇ ਵਾਸਤੇ ਮੈਂ ਤੁਹਾਨੂੰ ਦੱਸ ਦਿੰਦੀ ਹਾਂ, ਮੈਂ ਜਿਹੜਾ ਸ਼ੁਰੂ ਕੀਤਾ ਹੋਇਆ ਹੈ ਉਹ ਹੈ ਅ, ਅਦਰਕ ਦਾ ਪਾਣੀ, ਠੀਕ ਹੈ। ਤੇ ਅਦਰਕ ਦਾ ਇਹ ਅਦਰਕ ਦੇ ਪਾਣੀ ਦੇ ਉੱਤੇ ਡਿਟੇਲਡ ਵੀਡੀਓ ਮੈਂ ਤੁਹਾਨੂੰ ਅਲੱਗ ਤੋਂ ਦਊਂਗੀ ਕਿ ਕਿਵੇਂ ਲੈਣਾ ਹੈ ਤੁਸੀਂ ਇਸ ਨੂੰ ਤੇ ਕੀ ਕੀ ਇਹਦੇ ਹੋਰ ਬੈਨੀਫਿਟਸ ਹੋਣਗੇ। ਮਤਲਬ ਅਸੀਂ ਹੈਲਥ ਨੂੰ ਈਜ਼ੀਲੀ ਬਹੁਤ ਛੋਟੀ ਛੋਟੀਆਂ ਚੀਜ਼ਾਂ ਦੇ ਨਾਲ ਵੀ ਕਈ ਵਾਰੀ ਬਹੁਤ ਵਧੀਆ ਤਰੀਕੇ ਦੇ ਨਾਲ ਹੈਂਡਲ ਕਰ ਲੈਂਦੇ ਹਾਂ। ਹੈਲਥ ਦੇ ਨਾਲ ਨਾਲ ਅ, ਸਾਡਾ ਮੈਂਟਲ ਹੈਲਥ, ਫਿਜ਼ੀਕਲ ਹੈਲਥ ਦੇ ਨਾਲ ਨਾਲ ਮੈਂਟਲ ਹੈਲਥ। ਫਿਜ਼ੀਕਲ ਹੈਲਥ ਦੇ ਵਿੱਚ ਅਸੀਂ ਐਕਸਰਸਾਈਜ਼ ਵੀ ਸਿੱਖਾਂਗੇ। ਐਕਸਰਸਾਈਜ਼ ਕਰਨੀ ਬਹੁਤ ਜ਼ਰੂਰੀ ਹੈ ਕਿਉਂਕਿ ਆਕਸੀਡੈਂਟਸ ਵਗੈਰਾ ਤੇ ਹੋਰ ਜੋ ਹੈ ਉਹ ਸਾਡੀ ਬਾਡੀ ਨੂੰ ਐਕਟੀਵੇਟ ਕਰਾਂਗੇ ਤਾਂ ਹੀ ਉਹ ਸਾਰੀਆਂ ਚੀਜ਼ਾਂ ਤੋਂ ਅਸੀਂ ਛੁਟਕਾਰਾ ਪਾ ਸਕਦੇ ਹਾਂ। ਤੇ ਉਹਦੇ ਵਾਸਤੇ ਹਲਕੀ ਫੁਲਕੀ ਐਕਸਰਸਾਈਜ਼ ਏਜ ਦੇ ਹਿਸਾਬ ਨਾਲ ਤੇ ਕੰਮ ਦੇ ਹਿਸਾਬ ਨਾਲ ਅਸੀਂ ਇਸ ਸੀਰੀਜ਼ ਤੁਹਾਨੂੰ ਦਿੰਦੀ ਰਹੂੰਗੀ ਮੈਂ, ਠੀਕ ਹੈ। ਅਸੀਂ ਇੱਕ ਇੱਕ ਸੀਰੀਜ਼ ਲੈ ਕੇ ਚੱਲਾਂਗੇ। ਤੇ ਫਿਰ ਉਸ ਤੋਂ ਬਾਅਦ ਆ ਜਾਂਦੀ mental health. Mental health physical health ਤੋਂ ਵੀ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਫਿਜ਼ੀਕਲ ਹੈਲਥ ਮੰਨ ਲਓ ਕਿ ਇੱਕ ਏਜ ਤੇ ਜਾ ਕੇ ਅਸੀਂ ਬਹੁਤ ਜ਼ਿਆਦਾ ਐਕਟਿਵ ਨਹੀਂ ਰਹਿੰਦੇ, ਪਰ ਜੇ ਅਸੀਂ ਮੈਂਟਲ ਹੈਲਥ ਆਪਣੀ ਸਟਰੋਂਗ ਰੱਖ ਲਈਏ ਤਾਂ ਫਿਰ ਅਸੀਂ ਬੈੱਡ ਤੇ ਬੈਠ ਕੇ ਵੀ ਲਾਈਫ ਨੂੰ ਇੰਜੋਏ ਕਰ ਲੈਂਦੇ ਹਾਂ। ਤੇ ਮੈਂਟਲ ਹੈਲਥ ਦੇ ਬਾਰੇ 'ਚ ਵੀ ਆਪਾਂ ਇਸ ਅ, ਆਉਣ ਵਾਲੀਆਂ ਵੀਡੀਓਜ਼ ਦੇ ਵਿੱਚ ਗੱਲ ਕਰਾਂਗੇ। ਸੀਰੀਜ਼ ਦਊਂਗੀ ਤੁਹਾਨੂੰ ਮੈਂ ਕਿ ਮੈਂਟਲ ਹੈਲਥ ਸਾਡੀ ਜਿਹੜੀ ਹੈ ਉਹ ਅੱਜ ਕੱਲ੍ਹ ਦੇ ਬੱਚਿਆਂ ਨੂੰ ਵੀ ਸਟ੍ਰੈਸ ਹੈ, ਛੋਟੇ ਛੋਟੇ ਬੱਚਿਆਂ ਨੂੰ ਵੀ ਡਿਪਰੈਸ਼ਨ ਹੋ ਰਿਹਾ ਹੈ, ਹਨਾ, ਯੰਗਸਟਰ ਨੂੰ ਹੋ ਰਿਹਾ ਹੈ, ਅ, ਬੁਢਾਪੇ 'ਚ ਤਾਂ ਬਹੁਤ ਲੋਕਾਂ ਨੂੰ ਹੋ ਰਿਹਾ ਹੈ। ਤੇ ਤੁਸੀਂ ਸਾਰੇ ਅ, ਮਨੁੱਖਤਾ ਦੀ ਸੇਵਾ ਵਾਲੀਆਂ ਵੀਡੀਓਜ਼ ਦੇਖਦੇ ਹੋ ਤੇ ਕਿਸ ਤਰ੍ਹਾਂ ਦੇ ਵਰਸਟ ਟੂ ਵਰਸਟ ਕੰਡੀਸ਼ਨਸ ਦੇ ਵਿੱਚ ਤੁਸੀਂ ਲੋਕਾਂ ਨੂੰ ਦੇਖਦੇ ਹੋ ਕਿ ਮੈਂਟਲ ਹੈਲਥ ਦਾ ਕਿੰਨਾ ਜ਼ਿਆਦਾ ਜ਼ਰੂਰੀ ਹੈ ਸਾਡਾ ਧਿਆਨ ਰੱਖਣਾ, ਠੀਕ ਹੈ। ਉਸ ਤੋਂ ਬਾਅਦ ਅ, ਪਰਿਵਾਰਕ ਰਿਲੇਸ਼ਨਸ ਨੂੰ ਲੈ ਕੇ ਪਿਛਲੇ ਸਾਲ 'ਚ ਵੀ ਮੈਂ ਤੁਹਾਨੂੰ ਅ, ਦੋ ਤਿੰਨ ਵੀਡੀਓਜ਼ ਦਿੱਤੀਆਂ ਸੀਗੀਆਂ, ਜਿਹਨੂੰ ਕਿ ਤੁਸੀਂ ਬਹੁਤ ਪਿਆਰ ਦਿੱਤਾ, ਹੈ ਨਾ। ਤੇ ਪਰਿਵਾਰਕ ਰਿਲੇਸ਼ਨਸ ਜਿਹੜੇ ਹੈਗੇ ਆ, ਸੰਬੰਧ ਜਿਹੜੇ ਪਰਿਵਾਰਕ ਹੈਗੇ ਆ, ਉਹਨਾਂ ਦੇ ਉੱਤੇ ਵੀ ਅਸੀਂ ਜ਼ਰੂਰ ਗੱਲ ਕਰਾਂਗੇ, ਕਿਉਂਕਿ ਪਰਿਵਾਰ ਅੱਜਕੱਲ੍ਹ ਛੋਟੇ ਹੋ ਰਹੇ ਨੇ ਤੇ ਜਿਵੇਂ ਜਿਵੇਂ ਪਰਿਵਾਰ ਛੋਟੇ ਹੁੰਦੇ ਜਾਂਦੇ ਨੇ, ਉਵੇਂ ਉਵੇਂ ਮੈਨੂੰ ਲੱਗਦਾ ਅਸੀਂ ਸੋਚ ਵੀ ਛੋਟੀ ਕਰ ਲਈ, ਅਸੀਂ ਆਪਣੇ ਸੋਚਣ ਦਾ ਦਾਇਰਾ ਛੋਟਾ ਕਰ ਲਿਆ, ਅਸੀਂ ਉਹਨਾਂ ਛੋਟੇ ਪਰਿਵਾਰਾਂ ਨੂੰ ਹੋਰ ਛੋਟਾ ਕਰ ਲਿਆ, ਜਿਹੜਾ ਕਿ ਡਿਪਰੈਸ਼ਨ ਦਾ ਇੱਕ ਕਾਰਨ ਬਣ ਜਾਂਦਾ ਹੈ। ਇਸ ਤੇ ਅਸੀਂ ਗੱਲ ਕਰਦੇ ਰਹਾਂਗੇ। ਤੁਸੀਂ ਮੈਨੂੰ ਟਾਰਗੇਟ ਦਿੰਦੇ ਰਹੋ ਤੇ ਮੈਂ ਉਹਨਾਂ ਦੇ ਉੱਤੇ ਸਟੱਡੀ ਕਰਕੇ ਤੇ ਉਹਦੇ ਨਾਲ ਤੁਹਾਡੇ ਨਾਲ ਡਿਸਕਸ਼ਨ ਕਰਦੀ ਰਹੂੰਗੀ, ਠੀਕ ਹੈ ਜੀ। ਫਿਰ ਅੱਗੇ ਅਸੀਂ ਅ, ਉਸ ਤੋਂ ਬਾਅਦ ਮੈਂਟਲ ਹੈਲਥ ਹੋ ਗਈ, ਫਿਜ਼ੀਕਲ ਹੈਲਥ ਹੋਣ ਤੋਂ ਬਾਅਦ ਰਿਲੇਸ਼ਨਸ ਹੋ ਗਏ, ਤੇ ਫਿਰ ਸਾਡੀ ਆਪਣੀ ਬਿਊਟੀ ਜਿਹੜੀ ਕਿ ਹਮੇਸ਼ਾ ਅਸੀਂ ਅ, ਪਹਿਲ ਦੇ ਆਧਾਰ ਤੇ ਡਿਸਕਸ ਕਰਦੇ ਹਾਂ, ਉਹਦੇ ਬਾਰੇ ਜ਼ਰੂਰ ਪਿਛਲੀ ਵੀਡੀਓਜ਼ ਦੇ ਵਿੱਚ ਵੀ ਮੈਂ ਤੁਹਾਨੂੰ ਅ, ਪਿਛਲੇ ਸਾਲ ਵੀ, ਮਤਲਬ ਦੋ ਹਜ਼ਾਰ ਤੇਈ ਦੇ ਵਿੱਚ ਵੀ ਮੈਂ ਤੁਹਾਨੂੰ, ਚੌਵੀ ਦੇ ਵਿੱਚ ਵੀ ਬਹੁਤ ਸਾਰੀਆਂ ਵੀਡੀਓਜ਼ ਦਿੱਤੀਆਂ ਸੀਗੀਆਂ, ਜਿਹੜੀਆਂ ਕਿ ਤੁਸੀਂ ਬਹੁਤ ਯੂਜ਼ਫੁਲ ਰਹੀਆਂ ਤੁਹਾਡੇ ਲਈ, ਤੇ ਬਹੁਤ ਸਾਰੀ ਫੀਡਬੈਕ ਮੇਰੇ ਕੋਲੇ ਆਈ। ਤੇ ਇਸ ਸਾਲ ਦੇ ਵਿੱਚ ਵੀ ਅਸੀਂ ਤੁਹਾਨੂੰ ਮੈਂ ਤੁਹਾਨੂੰ ਨਵੀਂ ਤੋਂ ਨਵੀਂ ਸਟੱਡੀ ਕਰਕੇ ਨਵੀਂ ਤੋਂ ਨਵੀਂ, ਲੇਟੈਸਟ ਤੋਂ ਲੇਟੈਸਟ ਇਨਫੋਰਮੇਸ਼ਨ ਤੁਹਾਨੂੰ ਦਿੰਦੀ ਰਹੂੰਗੀ। ਤੇ ਅਹ, ਉਹਦੇ ਵਿੱਚ ਮੈਂ ਤੁਹਾਨੂੰ ਕੱਲ੍ਹ ਹੀ ਇੱਕ ਬਹੁਤ ਵਧੀਆ, ਨੈਕਸਟ ਜਿਹੜੀ ਵੀਡੀਓ ਆਊਗੀ ਉਹਦੇ ਵਿੱਚ ਹੀ ਤੁਹਾਨੂੰ ਮੈਂ ਇੱਕ ਬਹੁਤ ਵਧੀਆ ਵੀਡੀਓ ਦੇਣ ਵਾਲੀ ਹਾਂ, ਠੀਕ ਹੈ। ਤੇ ਉਸ ਤੋਂ ਬਾਅਦ ਅ, ਇਹਦੇ ਵਿੱਚ ਇਕੱਲਾ ਇਹ ਨਹੀਂ ਕਿ ਅਸੀਂ ਫੇਸ ਦੀ ਗੱਲ ਕਰਾਂਗੇ, ਫੇਸ ਦੇ ਨਾਲ ਨਾਲ ਅਸੀਂ ਹੱਥਾਂ ਦੀ ਵੀ ਅ, ਦਾ ਵੀ ਕੇਅਰ ਕਰਨੀ ਹੈ, ਸਾਡੇ ਪੈਰਾਂ ਦੀ ਵੀ ਕੇਅਰ ਕਰਨੀ ਹੈ, ਪੈਡੀਕਿਉਰ ਹੈ, ਮੈਨੀਕਿਉਰ ਐਂਡ ਆਲ that, ਉਹ ਬਹੁਤ ਜ਼ਰੂਰੀ ਹੈ। ਪੈਰਾਂ ਦੀ ਕੇਅਰ ਕਰਨੀ ਹੱਥਾਂ ਨਾਲੋਂ ਵੀ ਜ਼ਿਆਦਾ ਜ਼ਰੂਰੀ ਹੈ। ਤੇ ਕਈ ਵਾਰੀ ਉਹ ਛੋਟੀਆਂ ਛੋਟੀਆਂ ਚੀਜ਼ਾਂ, ਅ, ਤੁਹਾਨੂੰ ਪਿਛਲੇ ਅ, ਦੋ ਹਜ਼ਾਰ ਚੌਵੀ ਦੇ ਵਿੱਚ ਮੈਂ ਇੱਕ ਦਿੱਤੀ ਸੀਗੀ ਕਿ ਵੈਸਲੀਨ ਦੇ ਨਾਲ ਹੀ ਅਸੀਂ ਆਪਣੇ ਹੱਥਾਂ ਨੂੰ ਕਿੰਨ- ਕਿੱਦਾਂ ਬਿਊਟੀਫਾਈ ਕਰ ਸਕਦੇ ਹਾਂ, ਤੇ ਜਿਹਦੇ 'ਚ ਕੋਈ ਖਰਚਾ ਵੀ ਨਹੀਂ ਹੈਗਾ, ਠੀਕ ਹੈ। Lip care, makeup and all that, ਅਸੀਂ ਇਸ ਸਾਲ ਵੀ ਤੁਹਾਨੂੰ ਬਹੁਤ ਸੋਹਣੇ ਸੋਹਣੇ ਵੀਡੀਓਜ਼ ਦਿੰਦੇ ਰਹੂੰਗੀ। ਇਹ ਅਸੀਂ ਇੱਕ ਟਾਰਗੇਟ ਲੈ ਕੇ ਚੱਲਾਂਗੇ ਕਿ ਇਹ ਮੇਰਾ ਮੇਨਲੀ ਟਾਰਗੇਟ ਇਸ ਇਸ ਤਰੀਕੇ ਨਾਲ ਰੱਖਦੀ ਹੁੰਦੀ ਹਾਂ ਮੈਂ ਕਿ ਜਿੰਨਾ ਅ, ਮਤਲਬ ਵਿਊਅਰਸ ਨੂੰ ਅ, ਮੇਰੀ ਤਰ੍ਹਾਂ, ਜਿਵੇਂ ਮੈਨੂੰ, ਮੈਂ ਬਹੁਤ ਲੇਟ ਸਟੱਡੀ ਦੇ ਵਿੱਚ ਫਿਰ ਇਹ ਚੀਜ਼ਾਂ, ਸਾਰੀਆਂ ਚੀਜ਼ਾਂ ਸਿੱਖੀਆਂ, ਕਿਉਂਕਿ ਮੇਰੇ ਪੇਂਡੂ ਬੈਕਗਰਾਉਂਡ ਸੀ ਤੇ ਪਿੰਡਾਂ ਦੇ ਵਿੱਚ ਇਹ ਚੀਜ਼ਾਂ ਦੀ ਉਦੋਂ ਨਾ ਹੀ ਸੋਸ਼ਲ ਮੀਡੀਆ ਹੁੰਦਾ ਸੀ ਤੇ ਨਾ ਹੀ ਸਾਰਾ ਕੁਛ ਹੁੰਦਾ ਸੀ, ਤੇ ਮੈਂ ਵੀ ਬਹੁਤ ਲੇਟ ਸਿੱਖਿਆ ਸੀ ਕਿਉਂਕਿ ਮੇਰਾ ਸਟੱਡੀਜ਼ ਦੇ ਵਿੱਚ ਧਿਆਨ ਜ਼ਿਆਦਾ ਸੀ, ਤਾਂ ਇਸ ਕਰਕੇ ਬਹੁਤ ਲੇਟ ਇਹ ਚੀਜ਼ਾਂ ਸਿੱਖੀਆਂ। ਬਟ ਮੈਂ ਫਿਰ ਜਦੋਂ ਸਟੱਡੀ ਕੀਤੀ ਤਾਂ ਫਿਰ ਡੀਪ ਸਟੱਡੀ ਕੀਤੀ ਇਹਦੇ ਤੇ ਵੀ, ਹੈ ਨਾ, ਬਿਊਟੀ ਐਂਡ ਵੈਲਨੈਸ ਨੂੰ ਲੈ ਕੇ। ਤਾਂ ਹੁਣ ਵੀ ਅ, ਤੁਹਾਨੂੰ ਵੀ ਮੈਂ ਅ, ਉਹ ਸਾਰੀਆਂ ਚੀਜ਼ਾਂ ਸਿਖਾਉਣ ਦੀ ਕੋਸ਼ਿਸ਼ ਕਰੂੰਗੀ, ਰਾਈਟ। ਤੇ ਉਸ ਤੋਂ ਬਾਅਦ ਹੈਗਾ ਕਿ ਅਸੀਂ ਅ, ਬੱਚਿਆਂ ਨੂੰ ਲੈ ਕੇ ਵੀ ਵੀਡੀਓਜ਼ ਬਣਾਵਾਂਗੇ ਕਿ ਬੱਚਿਆਂ ਦੀ ਹੈਲਥ ਨੂੰ ਲੈ ਕੇ, ਬੱਚਿਆਂ ਦੀ ਰਿਲੇਸ਼ਨਸ ਨੂੰ ਲੈ ਕੇ, ਉਹਨਾਂ ਦੇ ਸੁਭਾਅ ਨੂੰ ਲੈ ਕੇ ਕੀ ਕੀ ਚੀਜ਼ਾਂ ਹੈਗੀਆਂ, ਕੀ ਕੀ ਅ, ਚੀਜ਼ਾਂ ਦਾ ਅਸੀਂ ਖਿਆਲ ਰੱਖਣਾ ਹੈ ਕਿ ਸਾਡੇ ਜਿਹੜੇ ਬੱਚੇ ਹੈ ਉਹ ਅ, ਸਾਡੇ ਟਾਰਗੇਟਸ ਨੂੰ ਪੂਰੇ ਕਰ ਸਕੀਏ, ਅਸੀਂ ਉਹਨਾਂ ਨੂੰ ਇਰੀਟੇਸ਼ਨ ਇਰੀਟੇਟਡ ਹੋਣ ਤੋਂ ਬਚਾ ਸਕੀਏ, ਠੀਕ ਹੈ ਜੀ। ਅਤੇ ਉਸ ਤੋਂ ਬਾਅਦ ਹੈਗਾ ਕਿ ਆਪਾਂ ਘਰ ਦਾ ਖਿਆਲ ਕਿਵੇਂ ਰੱਖੀਏ। ਇਹਦੇ ਵਿੱਚ ਹੁਣ ਤੁਸੀਂ ਕਹੋਗੇ ਕਿ ਹਰ ਇੱਕ ਬੰਦਾ ਹੀ ਆਪਣੇ ਘਰ ਦਾ ਖਿਆਲ ਰੱਖ ਰਿਹਾ, ਇਹਦੇ 'ਚ ਕਿਹੜੀ ਗੱਲ ਹੈ ਘਰ ਡਿਸਕਸ਼ਨ ਵਾਲੀ? ਨਹੀਂ, ਕਈ ਵਾਰੀ ਨਾ ਸਾਨੂੰ ਲੱਗਦਾ ਹੁੰਦਾ ਕਿ ਅਸੀਂ ਕਿਸੇ ਨੂੰ ਦੇਖਦੇ ਹਾਂ ਤਾਂ ਸਾਨੂੰ ਲੱਗਦਾ ਕਿ ਇਹਦਾ ਤਾਂ ਘਰ ਵੈਸੇ ਹੀ ਸੋਹਣਾ ਹੈ, ਵੱਡਾ ਹੈ, ਇਹ ਇਸ ਤਰ੍ਹਾਂ ਬਣਿਆ, ਉਸ ਤਰ੍ਹਾਂ ਬਣਿਆ, ਇਸ ਕਰਕੇ ਇਹ ਇਹਦਾ ਘਰ ਸੋਹਣਾ ਹੈ ਤਾਂ ਕੰਮ ਨੂੰ ਜੀਅ ਕਰਦਾ। ਨਹੀਂ, ਅਸੀਂ ਜਿਸ ਵੀ ਜਗ੍ਹਾ 'ਤੇ ਰਹਿ ਰਹੇ ਹੁੰਦੇ ਹਾਂ, ਚਾਹੇ ਉਹ ਸਾਡਾ ਘਰ ਕਿੰਨਾ ਵੀ ਛੋਟਾ ਕਿਉਂ ਨਾ ਹੋਵੇ, ਚਾਹੇ ਕੱਚਾ ਹੀ ਕਿਉਂ ਨਾ ਹੋਵੇ, ਠੀਕ ਹੈ ਨਾ, ਉਸ ਨੂੰ ਅਸੀਂ ਖੂਬਸੂਰਤ ਬਣਾਉਣਾ ਹੈ ਅਤੇ ਉਹ ਵੀ ਅਸੀਂ ਜ਼ਰੂਰ ਸਿੱਖਾਂਗੇ, ਕਿਉਂਕਿ ਸਾਡੇ ਘਰ ਦੇ ਨਾਲ, ਸਾਡੀ ਘਰ ਦੀ ਮੇਨਟੇਨੈਂਸ ਦੇ ਨਾਲ ਸਾਡਾ ਮੈਂਟਲ ਹੈਲਥ ਜੁੜੀ ਹੁੰਦੀ ਹੈ। ਜੇ ਅਸੀਂ ਆਪਣੇ ਘਰ ਨੂੰ ਲੈ ਕੇ ਮਤਲਬ ਸਟ੍ਰੈਸ 'ਚ ਰਹਿੰਦੇ ਹਾਂ ਕਿ ਅਸੀਂ ਹੁਣ ਮੈਂ ਇਹਦਾ ਕੀ ਸਾਫ਼ ਕਰਾਂ, ਇਹ ਤਾਂ ਛੋਟਾ ਜਿਹਾ ਹੀ ਹੈ ਅਤੇ ਜਾਂ ਇਸ ਇਹਦੇ ਵਿੱਚ ਆਹ ਹੈ ਨਹੀਂ, ਇਹਦੇ ਵਿੱਚ ਉਹ ਹੈ ਨਹੀਂ, ਉਹ ਸਾਰੀਆਂ ਗੱਲਾਂ ਨੂੰ ਅਸੀਂ ਲੈ ਕੇ ਚੱਲਾਂਗੇ ਕਿ ਕਿਵੇਂ ਅਸੀਂ ਜੋ ਹੈ ਉਸ ਨੂੰ ਖੂਬਸੂਰਤ ਬਣਾਉਣਾ ਹੈ। ਕਿਉਂਕਿ ਮੇਰਾ ਜਿਹੜਾ ਸਬਜੈਕਟ ਹੈ ਇਕਨੋਮਿਕਸ, ਉਹਦੇ ਵਿੱਚ ਵੀ ਅਸੀਂ ਇਹੀ ਸਿਖਾਉਂਦੇ ਹਾਂ ਕਿ ਰਿਸੋਰਸਿਸ ਭਾਵੇਂ ਘੱਟ ਹੋਣ, ਸਾਧਨ ਭਾਵੇਂ ਘੱਟ ਹੋਣ, ਪਰ ਉਸ ਨੂੰ ਵਧੀਆ ਤਰੀਕੇ ਨਾਲ ਇਸਤੇਮਾਲ ਕਰਕੇ ਅਸੀਂ ਜ਼ਿੰਦਗੀ ਨੂੰ ਬਿਨਾਂ ਬਹੁਤਾ ਜ਼ਿਆਦਾ ਖਰਚ ਕੀਤੇ ਆਸਾਨੀ ਨਾਲ ਖੂਬਸੂਰਤ ਬਣਾ ਸਕਦੇ ਹਾਂ। ਇਸ ਸੈਸ਼ਨ ਦੇ ਵਿੱਚ ਅਸੀਂ ਇਸ ਚੀਜ਼ ਦੇ ਬਾਰੇ ਵੀ ਡਿਸਕਸ਼ਨ ਕਰਾਂਗੇ ਜੇ ਜੋ ਸਾਡੇ ਕੋਲ ਹੈ ਉਸ ਨੂੰ ਕਿਵੇਂ ਬੈਟਰ ਕਰਨਾ ਹੈ, ਠੀਕ ਹੈ। ਜੋ ਹੈ ਨਹੀਂ ਉਹਦੇ 'ਤੇ ਆਈਡੀਆਜ਼ ਕਰਨ ਦਾ ਕੋਈ ਫਾਇਦਾ ਨਹੀਂ ਹੁੰਦਾ, ਜੋ ਹੈ ਉਸ ਨੂੰ ਬੈਸਟ ਤੋਂ ਬੈਸਟ ਯੂਜ਼ ਯੂਟੀਲਾਈਜੇਸ਼ਨ ਕਿਵੇਂ ਕਰੀਏ ਤਾਂ ਕਿ ਸਾਨੂੰ ਨਿੱਕੀਆਂ ਨਿੱਕੀਆਂ ਚੀਜ਼ਾਂ 'ਚੋਂ ਖੁਸ਼ੀਆਂ ਮਿਲਦੀਆਂ ਰਹਿਣ। ਕਿਉਂਕਿ ਖੁਸ਼ੀਆਂ ਲੱਭਣ ਲਈ ਮੈਂ ਇਹ ਸਮਝਦੀ ਹੁੰਦੀ ਹਾਂ ਕਿ ਪੈਸਿਆਂ ਦੀ ਜ਼ਰੂਰਤ ਜ਼ਿਆਦਾ ਨਹੀਂ ਹੁੰਦੀ, ਕਿਉਂਕਿ ਜੇ ਸਿਰਫ ਖੁਸ਼ੀਆਂ ਪੈਸਿਆਂ ਨਾਲ ਆਉਂਦੀਆਂ ਹੁੰਦੀਆਂ, ਨੋ ਡਾਊਟ ਕਿ ਪੈਸਿਆਂ ਤੋਂ ਬਿਨਾਂ ਵੀ ਕੁਛ ਨਹੀਂ ਹੁੰਦਾ। ਜੇ ਆਪਾਂ ਕਹਿੰਦੇ ਹਾਂ ਕਿ ਪੈਸਾ ਹੀ ਸਭ ਕੁਛ ਨਹੀਂ ਹੁੰਦਾ, ਤਾਂ ਪੈਸਿਆਂ ਤੋਂ ਬਿਨਾਂ ਵੀ ਕੁਛ ਨਹੀਂ ਹੁੰਦਾ, ਬਟ ਇਹ ਵੀ ਨਹੀਂ ਹੈਗਾ ਕਿ ਜੇ ਅਸੀਂ ਖੁਸ਼ ਰਹਿਣਾ ਹੈ ਤਾਂ ਸਾਡੇ ਕੋਲ ਬਹੁਤ ਪੈਸੇ ਹੋਣਗੇ ਤਾਂ ਅਸੀਂ ਖੁਸ਼ ਰਹਾਂਗੇ, ਐਸਾ ਨਹੀਂ ਹੈਗਾ। ਬਹੁਤ ਸਾਰੀਆਂ ਤੁਸੀਂ ਵੀਡੀਓਜ਼ ਦੇਖਦੇ ਹੋ ਕਿ ਬਹੁਤ ਅਮੀਰ ਤੋਂ ਅਮੀਰ ਲੋਕ ਬਹੁਤ ਬੁਰੀ ਹਾਲਤ ਦੇ ਵਿੱਚ ਮਿਲਦੇ ਨੇ ਤੁਹਾਨੂੰ ਬੁਢਾਪੇ ਦੇ ਵਿੱਚ, ਹੈ ਨਾ। ਤਾਂ ਉਹ ਇਸ ਕਰਕੇ ਖੁਸ਼ ਰਹਿਣ ਲਈ ਸਾਡੇ ਕੋਲ ਜੋ ਹੈ ਉਹਦੇ 'ਚੋਂ ਹੀ ਅਸੀਂ ਖੁਸ਼ੀਆਂ ਲੱਭਾਂਗੇ ਨਿੱਕੀਆਂ ਨਿੱਕੀਆਂ ਬੱਚਿਆਂ ਦੀ ਤਰ੍ਹਾਂ, ਕਿਉਂਕਿ ਜਦੋਂ ਕਹਿੰਦੇ ਬੱਚਿਆਂ ਨੂੰ ਖੇਡਣ ਲਈ ਖਿਡੌਣਿਆਂ ਦੀ ਲੋੜ ਨਹੀਂ ਹੁੰਦੀ, ਹੈ ਨਾ। ਤੁਸੀਂ ਕਈ ਵਾਰੀ ਦੇਖੋਗੇ ਕਿ ਬੱਚੇ ਨਿੱਕੀ ਮੋਟੀ ਚੀਜ਼ ਐਵੇਂ ਇੱਧਰੋਂ ਡੱਕੇ ਡੋਲੇ, ਡੰਡੇ, ਟਾਇਰ ਪੁਰਾਣੇ, ਹੋਰ ਯੇ ਵੋ, ਇਹੋ ਜਿਹਾ ਕੁਛ ਲੱਭ ਕੇ ਉਹਦੇ ਨਾਲ ਖੇਡੀ ਜਾਂਦੇ ਨੇ, ਹੈ ਨਾ। ਅਤੇ ਇਸ ਕਰਕੇ ਖੇਡਣ ਵਾਸਤੇ ਜਿਵੇਂ ਬੱਚਿਆਂ ਨੂੰ ਖੁਸ਼ੀ ਚੀਜ਼ਾਂ 'ਚੋਂ ਨਹੀਂ ਆਉਂਦੀ, ਉਹਨਾਂ ਨੂੰ ਖੇਡਣ 'ਚੋਂ ਆਉਂਦੀ ਹੈ। ਅਤੇ ਅਸੀਂ ਵੀ ਜ਼ਿੰਦਗੀ 'ਚੋਂ ਖੁਸ਼ੀ ਲੱਭਣੀ ਹੈ, ਵਸਤੂਆਂ 'ਚੋਂ ਖੁਸ਼ੀ ਨਹੀਂ ਲੱਭਾਂਗੇ, ਉਹ ਵੀ ਅਸੀਂ ਡਿਸਕਸ ਕਰਾਂਗੇ। ਅਤੇ ਉਸ ਤੋਂ ਬਾਅਦ ਅਸੀਂ ਆਪਣੀ ਨਹਾਉਣ ਤੋਂ ਲੈ ਕੇ ਸੌਣ ਤੱਕ ਹਰ ਚੀਜ਼ ਡਿਸਕਸ ਕਰਾਂਗੇ। ਸਾਨੂੰ ਬਹੁਤ ਵਾਰੀ ਹੁੰਦਾ ਕਿ ਹੁਣ ਮਤਲਬ ਹੁਣ ਤੁਸੀਂ ਇਹ ਨਹੀਂ ਸੋਚਣਾ ਹੈਗਾ ਕਿ ਮੈਂ ਅਸੀਂ ਕੀ ਅਸੀਂ ਇਹ ਵੀ ਡਿਸਕਸ ਕਰਾਂਗੇ ਕਿ ਨਹਾਉਣਾ ਕਿਸ ਤਰ੍ਹਾਂ। ਹਾਂ, ਬਿਲਕੁਲ ਨਹਾਉਣਾ ਕਿਸ ਤਰ੍ਹਾਂ ਇਹ ਵੀ ਡਿਸਕਸ ਕਰਨਾ ਬਹੁਤ ਜ਼ਰੂਰੀ ਹੈ, ਕਿਉਂਕਿ ਜੇ ਅਸੀਂ ਜਿਵੇਂ ਅੱਜ ਕੱਲ੍ਹ ਦੀ ਜਨਰੇਸ਼ਨ ਜਿਹੜੀ ਹੈਗੀ ਹੈ ਉਹ ਮੋਸਟਲੀ ਸ਼ਾਵਰ ਲੈਂਦੀ ਹੈ ਤੇ ਸ਼ਾਵਰ ਦੇ ਨਾਲ ਤੁਸੀਂ ਪ੍ਰੋਪਰ ਨਹੀਂ ਨਹਾ ਸਕਦੇ, ਤੁਹਾਨੂੰ ਬੈਠ ਕੇ ਨਹਾਉਣਾ ਚਾਹੀਦਾ। ਤੁਸੀਂ ਸ਼ਾਵਰ ਲੈਂਦੇ ਹੋ ਤੇ ਉਹਦਾ ਟੈਂਪਰੇਚਰ ਸਹੀ ਸੈੱਟ ਨਹੀਂ ਹੁੰਦਾ ਜਾਂ ਕੁਛ ਹੈ। ਜਿਵੇਂ ਸਰਦੀਆਂ ਦੇ ਵਿੱਚ ਸਾਨੂੰ ਹਮੇਸ਼ਾ ਇੰਨਾ ਕੁ ਗਰਮ ਹੀ ਪਾਣੀ ਹੋਣਾ ਚਾਹੀਦਾ ਜਿੰਨੀ ਕੁ ਸਾਡਾ ਬਾਡੀ ਟੈਂਪਰੇਚਰ ਹੈ। ਮਤਲਬ ਸਾਡਾ ਬਾਡੀ ਟੈਂਪਰੇਚਰ ਸੈਂਤੀ ਡਿਗਰੀ ਸੈਲਸੀਅਸ ਹੁੰਦਾ, ਸਾਡਾ ਪਾਣੀ ਵੀ ਜਿਹੜਾ ਹੈ ਚਾਲੀ ਤੋਂ ਬਿਆਲੀ ਡਿਗਰੀ ਤੋਂ ਵੱਧ ਨਹੀਂ ਹੋਣਾ ਚਾਹੀਦਾ। ਬਹੁਤ ਜ਼ਿਆਦਾ ਗਰਮ ਪਾਣੀ ਦੇ ਨਹਾਉਣ ਨਾਲ ਸਾਡਾ ਜਿਹੜਾ ਬਾਡੀ ਦਾ ਆਇਲ ਉਹ ਸੁੱਕ ਜਾਂਦਾ ਹੈ। ਤੇ ਇਹ ਇਸ ਤਰ੍ਹਾਂ ਦੀਆਂ ਚੀਜ਼ਾਂ ਅਸੀਂ ਬਹੁਤ ਸਾਰੀਆਂ ਡਿਸਕਸ ਕਰਾਂਗੇ, ਠੀਕ ਹੈ। ਨੀਂਦ ਨਹੀਂ ਆਉਂਦੀ ਜਾਂ ਨੀਂਦ ਦੀ ਤਿਆਰੀ ਕਿੱਦਾਂ ਕਰਨੀ ਹੈ, ਸੌਣ ਦੀ ਤਿਆਰੀ ਕਿੱਦਾਂ ਕਰਨੀ ਹੈ, ਇਹਦੇ ਵਿੱਚ ਵੀ ਅਸੀਂ ਜ਼ਰੂਰ ਇਸ ਦੇ ਉੱਤੇ ਤੁਹਾਨੂੰ ਮੈਂ ਵੀਡੀਓਜ਼ ਦਿੰਦੀ ਰਹੂੰਗੀ, ਕਿਉਂਕਿ ਸੌਣਾ ਬਹੁਤ, ਪ੍ਰੋਪਰ ਨੀਂਦ ਲੈਣੀ ਬਹੁਤ ਜ਼ਰੂਰੀ ਹੈ ਬਾਡੀ ਨੂੰ ਫਿਟ ਰੱਖਣ ਲਈ, ਕੰਫਰਟੇਬਲ ਰਹਿਣ ਲਈ। ਕਿਉਂਕਿ ਜਦੋਂ ਅਸੀਂ ਆਪਣੀ ਬਾਡੀ ਨੂੰ ਫਿਜ਼ੀਕਲੀ ਤੇ ਮੈਂਟਲੀ ਦੋਨੋਂ ਤਰੀਕੇ ਨਾਲ ਸ਼ਾਂਤ ਕਰਦੇ ਹਾਂ, ਉਦੋਂ ਅਸੀਂ ਰੀਫਰੈਸ਼ ਹੋ ਜਾਂਦੇ। ਕਈ ਵਾਰੀ ਤੁਸੀਂ ਦੇਖਿਆ ਕਿ ਅਸੀਂ ਥੋੜ੍ਹਾ ਜਿਹਾ ਹੀ ਝਪਕੀ ਜਿਹੀ ਲੈ ਲੈਂਦੇ ਹਾਂ, ਓਨੇ ਨਾਲ ਹੀ ਅਸੀਂ ਬਹੁਤ ਫਰੈਸ਼ ਫੀਲ ਕਰਦੇ ਹਾਂ। ਤੇ ਕਈ ਵਾਰੀ ਅਸੀਂ ਪੂਰੀ ਰਾਤ ਸੌਂ ਕੇ ਵੀ ਸਵੇਰੇ ਸਾਨੂੰ ਲੱਗਦਾ ਹੁੰਦਾ ਕਿ ਮੈਂ ਤਾਂ ਉਵੇਂ ਉੱਠ ਖੜ੍ਹੀ ਜਿਵੇਂ ਸੁੱਤੀ ਸੀ। ਸੋ ਪ੍ਰੋਪਰ ਤਰੀਕੇ ਦੇ ਨਾਲ ਨੀਂਦ ਲੈਣੀ, ਛੇ ਘੰਟੇ ਸੱਤ ਘੰਟੇ ਦੀ ਨੀਂਦ, ਛੇ ਤਾਂ ਮਿਨੀਮਮ ਹਰ ਕਿਸੇ ਨੂੰ ਚਾਹੀਦੀ ਚਾਹੀਦੀ ਹੈ, ਜੇ ਸੱਤ ਵੀ ਹੋ ਜਾਣ ਤਾਂ ਬਹੁਤ ਅੱਛੀ ਗੱਲ ਹੈ। ਤਾਂ ਤੁਸੀਂ ਬਹੁਤ ਗੂੜ੍ਹੀ ਨੀਂਦ ਸੌਂ, ਕਿਵੇਂ ਅਸੀਂ ਤਿਆਰੀ ਕਰੀਏ ਸੌਣ ਦੀ, ਇਹਦੇ ਉੱਤੇ ਵੀ ਅਸੀਂ ਜ਼ਰੂਰ ਡਿਸਕਸ਼ਨ ਕਰਾਂਗੇ। ਇੱਕ ਡਿਮ ਜਿਹੀ ਲਾਈਟ ਦੇ ਵਿੱਚ ਤੁਹਾਨੂੰ ਗੁੱਡ ਨੀਂਦ ਆਉਂਦੀ ਹੈ, ਹੈ ਨਾ, ਜਾਂ ਫਿਰ ਬਿਲਕੁਲ ਹਨੇਰਾ ਹੋਵੇ, ਅਲੱਗ-ਅਲੱਗ ਹਰ ਇੱਕ ਤਰੀਕੇ ਤਰੀਕੇ ਦੇ, ਬਟ ਲਾਈਟ ਘੱਟ ਤੋਂ ਘੱਟ ਹੋਵੇ ਤਾਂ ਬੈਟਰ ਨੀਂਦ ਆਉਂਦੀ ਹੈ ਸਾਰਿਆਂ ਨੂੰ। ਤਾਂ ਹੀ ਸ਼ਾਇਦ ਪਰਮਾਤਮਾ ਨੇ ਸੌਣ ਵਾਸਤੇ ਰਾਤ ਬਣਾਈ ਹੈ ਸਾਡੇ ਵਾਸਤੇ। ਤੇ ਰਾਤ ਨੂੰ ਜਦੋਂ ਅਸੀਂ ਪੈਣਾ ਹੈ ਤੇ ਖੂਬਸੂਰਤ ਮਾਹੌਲ ਜਿਹਾ ਬਣਾ ਕੇ ਪਓ ਤਾਂ ਤੁਸੀਂ ਖੂਬਸੂਰਤ ਨੀਂਦ ਲੈ ਸਕਦੇ ਹੋ, ਹੈ ਨਾ। ਹਮੇਸ਼ਾ ਆਪਣਾ ਬਿਸਤਰਾ ਝਾੜ ਕੇ ਪ੍ਰੋਪਰ ਤਰੀਕੇ ਦੇ ਨਾਲ ਥੋੜ੍ਹਾ ਜਿਹਾ ਆਪਣੇ ਇਸ਼ਟ ਨੂੰ ਧਿਆਉਣਾ ਹੈ, ਪਰਮਾਤਮਾ ਦਾ ਨਾਂ ਲੈਣਾ ਹੈ, ਫਿਰ ਕੋਈ ਖੂਬਸੂਰਤ ਬੁੱਕ ਪੜ੍ਹਨੀ ਹੈ ਚਾਹੇ ਜਾਂ ਫਿਰ ਇੱਕ ਖੂਬਸੂਰਤ ਵੀਡੀਓ ਦੇਖਣੀ ਹੈ ਤੇ ਬਹੁਤ ਜ਼ਿਆਦਾ ਲੰਬਾ ਅਸੀਂ ਨਹੀਂ ਖਿੱਚਣਾ। ਸਕਰੀਨ ਟਾਈਮ ਕਿਵੇਂ ਕੰਟਰੋਲ ਕਰਨਾ, ਇਸ 'ਤੇ ਵੀ ਅਸੀਂ ਗੱਲ ਕਰਾਂਗੇ, ਕਿਉਂਕਿ ਸਕਰੀਨ ਟਾਈਮ ਵੀ ਸਾਡਾ ਜਿਹੜਾ ਬਿਮਾਰੀ ਦਾ ਇੱਕ ਕਾਰਨ ਬਣਦਾ ਜਾਂਦਾ ਹੈ। ਕਈ ਵਾਰੀ ਕੀ ਹੁੰਦਾ ਕਿ ਜਿਹੜੀ ਜੋ ਅਸੀਂ ਵੀਡੀਓਜ਼ ਦੇਖਦੇ ਹਾਂ ਨਾ, ਉਹ ਸਾਡੀ ਸਕਰੀਨ 'ਤੇ ਆਉਣੀ ਸ਼ੁਰੂ ਹੋ ਜਾਂਦੀ ਹੈ, ਜੋ ਵੀ ਮਟੀਰੀਅਲ ਅਸੀਂ ਸਟੱਡੀ ਕਰਦੇ ਹਾਂ, ਕਿਉਂਕਿ ਏ ਆਈ ਅੱਜ ਕੱਲ੍ਹ ਬਹੁਤ ਤੇਜ਼ ਹੋ ਗਈ ਹੋਈ ਹੈ, ਆਰਟੀਫਿਸ਼ਅਲ ਇੰਟੈਲੀਜੈਂਟ, ਜਿਹਦੇ ਕਰਕੇ ਕੀ ਹੁੰਦਾ ਹੈ ਕਿ ਅਸੀਂ ਸਮਟਾਈਮਜ਼ ਅਸੀਂ ਸੈਡ ਵੀਡੀਓਜ਼ ਦੇਖਣ ਲੱਗ ਜਾਂਦੇ ਤੇ ਫਿਰ ਸਾਡੇ ਸਾਹਮਣੇ ਆਉਂਦੀਆਂ ਹੀ ਉਹ ਨੇ ਤੇ ਉਹ ਸਾਨੂੰ ਮੈਂਟਲੀ ਡਿਸਟਰਬ ਕਰ ਦਿੰਦੀਆਂ। ਬਹੁਤ ਜ਼ਿਆਦਾ ਸੈਡਨੈਸ ਦੇਖਣੀ, ਡਿਸਕਸ਼ਨ ਸੁਣਨੀ, ਉਹ ਵੀ ਕੋਈ ਬਹੁਤ ਜ਼ਿਆਦਾ ਅੱਛੀ ਗੱਲ ਨਹੀਂ ਹੁੰਦੀ। ਸਾਡੇ ਮੈਂਟਲ ਤੇ ਫਿਜ਼ੀਕਲ ਦੋਨੋਂ ਹੈਲਥ ਨੂੰ ਡਿਸਟਰਬ ਕਰ ਦਿੰਦੀ ਹੈ। ਤੇ ਇਹਨਾਂ ਸਾਰੀਆਂ ਚੀਜ਼ਾਂ ਦੇ ਬਾਰੇ 'ਚ ਅਸੀਂ ਇਸ ਸਾਲ ਦੇ ਵਿੱਚ ਟਾਰਗੇਟ ਲੈ ਕੇ ਚੱਲਾਂਗੇ ਕਿ ਮੈਂ ਤੁਹਾਨੂੰ ਇਹਨਾਂ ਦੇ ਬਾਰੇ 'ਚ ਆਪਣੀ ਜਿੰਨੀ ਕੁ ਮੇਰੀ ਸਟੱਡੀ ਹੋਊਗੀ ਉਹਦੇ ਬਾਰੇ ਦੱਸਦੀ ਰਹੂੰਗੀ। ਤੇ ਹੁਣ ਅਸੀਂ ਸੀਰੀਜ਼ ਸ਼ੁਰੂ ਕਰਾਂਗੇ ਜਿਹੜੀ ਕੱਲ੍ਹ ਨੂੰ ਪਹਿਲੀ ਸੀਰੀਜ਼ ਜਿਹੜੀ ਸ਼ੁਰੂ ਕਰਾਂਗੇ, ਉਹ ਅਸੀਂ ਬਿਊਟੀ ਨੂੰ ਲੈ ਕੇ ਸ਼ੁਰੂ ਕਰਾਂਗੇ, ਠੀਕ ਹੈ ਜੀ। ਤੇ ਪਹਿਲੀ ਜਿਹੜੀ ਸਾਡੀ ਵੀਡੀਓ ਆਊਗੀ ਕੱਲ੍ਹ ਨੂੰ ਸੀਰੀਜ਼ ਦੇ ਵਿੱਚ, ਬਿਊਟੀ ਸੀਰੀਜ਼ ਸ਼ੁਰੂ ਕਰਾਂਗੇ ਵਨ ਵੀਕ ਦੀ, ਠੀਕ ਹੈ। ਤੇ ਉਹਦੇ ਬਾਰੇ ਉਹਦੇ 'ਚ ਆਪਾਂ ਡੇਲੀ ਇੱਕ ਵੀਡੀਓ ਜਿਹੜੀ ਤੁਹਾਨੂੰ ਦੇਣੀ ਹੈ ਉਹ ਬਿਊਟੀ ਨੂੰ ਲੈ ਕੇ ਹੋਊਗੀ। ਹੇਅਰ ਕੇਅਰ ਵੀ ਹੋਊਗੀ, ਫੇਸ ਕੇਅਰ ਵੀ ਹੋਊਗੀ, ਹੈਂਡ ਕੇਅਰ ਵੀ ਹੋਊਗੀ, ਫੁੱਟ ਕੇਅਰ ਵੀ ਹੋਊਗੀ, ਹਰ ਚੀਜ਼ ਹੋਊਗੀ। ਤੇ ਬਾਕੀ ਤੁਸੀਂ ਆਪਣੀ ਗਾਈਡੈਂਸ ਦਿੰਦੇ ਰਹੋ, ਜੇ ਹੋਰ ਜ਼ਰੂਰਤ ਹੋਊਗੀ ਤਾਂ ਅਸੀਂ ਉਸ ਨੂੰ ਉਸ ਤਰੀਕੇ ਦੇ ਨਾਲ ਕੈਰੀ ਔਨ ਕਰਾਂਗੇ। ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਹੈ, ਬਣੇ ਰਹਿਣਾ ਮੇਰੇ ਨਾਲ ਤੇ ਆਪਣੀ ਕਮੈਂਟ ਲਿਖ ਕੇ ਮੇਰਾ ਹੌਸਲਾ ਵਧਾਉਂਦੇ ਰਹਿਣਾ ਤੇ ਗਾਈਡ ਕਰਦੇ ਰਹਿਣਾ ਕਿ ਤੁਹਾਨੂੰ ਕੀ ਚਾਹੀਦਾ ਹੈ, ਕਿਹੜੀ ਵੀਡੀਓ ਕਿਸ ਤਰ੍ਹਾਂ ਦੀ ਚਾਹੀਦੀ ਹੈ। ਤੁਹਾਡੀਆਂ ਬਹੁਤ ਸਾਰੀਆਂ ਪ੍ਰੋਬਲਮਸ ਦੀ ਡਿਸਕਸ਼ਨ ਅਸੀਂ ਟਾਈਮ ਟੂ ਟਾਈਮ ਕਰਦੇ ਰਹਾਂਗੇ। ਤਦ ਤੱਕ ਲਈ ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਪ੍ਰਮਾਤਮਾ ਕਰੇ ਹਮੇਸ਼ਾ ਤੁਸੀਂ ਖੁਸ਼ ਰਹੋ। ਇੱਕੋ ਹੀ ਲਾਈਫ ਹੈ ਆਪਣੇ ਕੋਲ, ਦੂਜਾ ਮੌਕਾ ਆਪਾਂ ਨੂੰ ਨਹੀਂ ਮਿਲਣਾ, ਇੱਕੋ ਹੀ ਮਿਲਿਆ ਹੋਇਆ ਤੇ ਇਸ ਨੂੰ ਅਸੀਂ ਬਹੁਤ ਖੂਬਸੂਰਤ ਤਰੀਕੇ ਦੇ ਨਾਲ ਇੰਜੋਏ ਕਰਨਾ ਹੈ, ਬਿਲਕੁਲ ਖਰਚ ਘੱਟ ਕਰਕੇ, ਠੀਕ ਹੈ? ਐਂ ਤਾਂ ਨਹੀਂ ਕਿ ਬਿਲਕੁਲ ਖਰਚ ਨਹੀਂ ਹੋਊਗਾ, ਬਿਲਕੁਲ ਘੱਟ ਖਰਚ ਦੇ ਨਾਲ ਅਸੀਂ ਇਸ ਨੂੰ ਇੰਜੋਏ ਕਰਾਂਗੇ। ਤੇ ਮਿਲਦੇ ਹਾਂ ਜੀ ਕੱਲ੍ਹ ਨੂੰ। ਕੋਈ ਗੁੱਸਾ ਗਿੱਲਾ ਨਹੀਂ ਰੱਖਣਾ ਆਪਣੇ ਮਨ 'ਚ ਕਿਸੇ ਲਈ ਵੀ ਅਸੀਂ, ਕਿਉਂਕਿ ਜਦੋਂ ਹੀ ਸਾਨੂੰ ਗੁੱਸਾ ਆਉਂਦਾ ਉਦੋਂ ਹੀ ਸਾਡੇ ਇੱਕ ਰਿੰਕਲ, ਇੱਕ ਬਰੀਕ ਲਾਈਨ ਬਣ ਜਾਂਦੀ ਹੈ। ਅਸੀਂ ਉਹ ਨਹੀਂ ਹੋਣ ਦੇਣੀਆਂ, ਇਹ ਬਹੁਤ ਜ਼ਰੂਰੀ ਹੈ। ਤੇ ਹੱਸਦੇ ਖੇਡਦੇ ਰਹੋ, ਆਸੇ-ਪਾਸੇ ਖੁਸ਼ੀਆਂ ਬਖੇਰਦੇ ਰਹੋ। ਮਿਲਾਂਗੇ ਅਗਲੀ ਵੀਡੀਓ ਦੇ ਵਿੱਚ ਬਹੁਤ ਸਾਰੀ ਬਿਊਟੀ ਲੈ ਕੇ। ਸਤਿ ਸ਼੍ਰੀ ਅਕਾਲ ਜੀ।